ਵਾਹਿਗੁਰੂ ਸਾਹਿਬ ਜੀਓ। ਏਕ ਅਨੇਕ ਵਿਆਪਕ ਪੁਰਖ, ਜਤ ਦੇਖੂੰ ਤਤ ਸੋਈ। ਮਾਇਆ ਚਿੱਤਰ ਬਚਿੱਤਰ ਬਿਮੋਹਿਤ, ਬਿਰਲਾ ਬੁਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਜਲ ਰੰਗ ਅਰ ਫੇਨ ਬੁੱਧ ਬੁਧਾ, ਜਲ ਰੰਗ ਅਰ ਫੇਨ ਬੁੱਧ ਬੁਧਾ, ਜਲ ਤੇ ਭਿੰਨ ਨ ਹੋਈ। ਤੇਰੇ ਕਮਨ ਕਮਨ ਗੁਣ ਕਹੇ ਕਹੇ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਣ ਨਾ ਸਕੂੰ, ਤੂੰ ਠਾਕੁਰ ਊਚ ਭਗਵਾਨਾ। ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ।
ਲਾਲਚ ਝੂਠ ਵਿਕਾਰ ਮੋਹ, ਵਿਆਪਤ ਮੂੜੇ ਅੰਧ। ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਧ। ਲਾਲਚ ਝੂਠ ਵਿਕਾਰ ਮੋਹ, ਵਿਆਪਤ ਮੂੜੇ ਅੰਧ। ਲਾਗ ਪਰੇ ਦੁਰਗੰਧ ਸਿਉ, ਨਾਨਕ ਮਾਇਆ ਬੰਧ। ਪੌੜੀ। ਲੱਲਾ ਲਪਟ ਵਿਖੈ ਰਸ ਰਾਤੇ, ਅਹੰ ਬੁੱਧ ਮਾਇਆ ਮਦ ਮਾਤੇ। ਇਆ ਮਾਇਆ ਮਹਿ ਜਨਮਹਿ ਮਰਨਾ, ਜਿਉ ਜਿਉ ਹੁਕਮ ਤਿਵੈ ਤਿਉ ਕਰਨਾ। ਕੋ ਊਣ ਨ ਕੋ ਪੂਰਾ, ਕੋ ਸੁਗਰ ਨ ਕੋ ਮੂਰਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਜਿਤ ਜਿਤ ਲਾਵੋ ਤਿਤ ਤਿਤ ਲਗਨਾ, ਨਾਨਕ ਠਾਕੁਰ ਸਦਾ ਅਲਿਪਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸ਼ਬਦ ਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਗੁਰੂ ਪਿਆਰ ਵਾਲੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰੂ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਸ਼ਾਮਾਂ ਵੇਲੇ ਦੀ ਦੀਵਾਨ ਦੀ ਹਾਜ਼ਰੀ ਭਰਦਿਆਂ ਆਪ ਜੀ ਨੇ ਬੀਬੀ ਮਨਜੀਤ ਕੌਰ ਜੀ ਦੇ ਜਥੇ ਪਾਸੋਂ ਗੁਰਬਾਣੀ ਦਾ ਮਨੋਹਰ ਕੀਰਤਨ ਬੜੇ ਹੀ ਪਿਆਰ ਨਾਲ ਸਰਵਣ ਕੀਤਾ ਹੈ।
ਉਪਰੰਤ ਜੋ ਰੋਜ਼ਾਨਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੀ ਲੜੀਵਾਰ ਜੋ ਵਿਚਾਰ ਆਪਾਂ ਸਾਂਝੀ ਕਰ ਰਹੇ ਹਾਂ, ਵਿਚਾਰ ਅਧੀਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਬਾਵਨ ਅੱਖਰੀ, ਉਸ ਵਿੱਚੋਂ ਆਪ ਜੀ ਨੇ ਗਿਆਰ੍ਹਵੀਂ ਪੌੜੀ ਦਾ ਪਾਠ ਬੜੇ ਪਿਆਰ ਨਾਲ ਸ਼ਰਵਣ ਕੀਤਾ ਹੈ। ਆਓ ਜਿੱਥੇ ਇਸ ਪਾਵਨ ਬਾਣੀ ਦੀ ਵਿਚਾਰ ਨਾਲ ਜੁੜੀਏ, ਉੱਥੇ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਪੰਦਰਾਂ ਭਗਤਾਂ ਦੀ ਬਾਣੀ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇਕੱਤਰਿਤ ਕੀਤੀ। ਉਹਨਾਂ ਭਗਤਾਂ ਦੇ ਵਿੱਚੋਂ ਭਗਤ ਨਾਮਦੇਵ ਜੀ, ਜਿਨ੍ਹਾਂ ਦੇ ਇਕਾਹਠ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ, ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਹੈ, ਜਨਮ ਦਿਨ ਹੈ। ਦਾਸ ਯਤਨ ਕਰੇਗਾ ਕਿ ਭਗਤ ਨਾਮਦੇਵ ਜੀ ਦੇ ਬਾਰੇ ਵੀ ਕੁਝ ਵਿਚਾਰਾਂ ਦੀ ਸਾਂਝ, ਉਹਨਾਂ ਦਾ ਕੀ ਸਿਧਾਂਤ ਸੀ, ਕੀ ਸਿੱਖਿਆ ਸੀ, ਉਹਨਾਂ ਨੇ ਆਪਣੇ ਸ਼ਬਦਾਂ ਦੇ ਅੰਦਰ ਸੰਸਾਰ ਨੂੰ ਕੈਸੀ ਸੇਧ ਬਖਸ਼ਿਸ਼ ਕੀਤੀ। ਆਓ ਕੁਝ ਕੁ ਵਿਚਾਰਾਂ ਦੀ ਸਾਂਝ ਸਰਬੱਤ ਸੰਗਤ ਮਿਲ ਕੇ ਸਤਿਗੁਰੂ ਦੇ ਬਚਨਾਂ ਦੇ ਨਾਲ ਆਪਣੀ ਸੁਰਤ ਜੋੜਨ ਦਾ ਯਤਨ ਕਰਦੇ ਹੋਏ ਕਰੀਏ। ਉਸ ਤੋਂ ਪਹਿਲਾਂ ਇੱਕ ਵਾਰੀ ਸਤਿਗੁਰੂ ਜੀ ਦੀ ਬਖਸ਼ੀ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗਿਆਰ੍ਹਵੀਂ ਪੌੜੀ ਦੇ ਅੰਦਰ ਜਿਹੜੀ ਕਿਰਪਾ ਕੀਤੀ, ਸ਼ਲੋਕ ਉਚਾਰਨ ਕੀਤਾ, ਲਾਲਚ, ਝੂਠ, ਵਿਕਾਰ, ਮੋਹ, ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਮਾਇਆ ਕਿਹਨਾਂ ਦੇ ਜੀਵਨ ਦੇ ਵਿੱਚ ਬੰਧਨ ਬਣਦੀ ਹੈ? ਜਦੋਂ ਮਾਇਆ ਨੂੰ ਬੰਧਨ ਆਖਿਆ ਨਾ, ਕਿਹਨਾਂ ਨੂੰ ਇਹ ਬੰਧਨ ਪੈਂਦੇ ਨੇ, ਕਿਹੜੇ ਮਾਇਆ ਦੇ ਬੰਧਨ ਵਿੱਚ ਬੰਨੇ ਜਾਂਦੇ ਨੇ, ਉਹਨਾਂ ਦਾ ਜ਼ਿਕਰ ਸਤਿਗੁਰੂ ਸ਼ਲੋਕ ਵਿੱਚ ਕਰ ਰਹੇ ਨੇ। ਕਹਿਣ ਲੱਗੇ ਜਿਨ੍ਹਾਂ ਜੀਵਾਂ ਦੇ ਅੰਦਰ ਲਾਲਚ ਪੈਦਾ ਹੋ ਜਾਏ, ਬੰਦਾ ਲਾਲਚ ਵਸ ਹੋ ਕੇ ਝੂਠ ਬੋਲਦਾ ਹੈ, ਕਿਉਂਕਿ ਲਾਲਚੀ ਬੰਦਾ ਕਦੇ ਸੱਚ ਬਿਆਨ ਨਹੀਂ ਕਰ ਸਕਦਾ। ਲਾਲਚੀ ਬੰਦੇ ਦੇ ਅੰਦਰ ਉਹ ਮਾਦਾ ਨਹੀਂ ਹੁੰਦਾ, ਉਹ ਸੋਚ ਨਹੀਂ ਹੁੰਦੀ ਕਿ ਉਹ ਕਿਸੇ ਦੇ ਸਾਹਮਣੇ ਸੱਚ ਨੂੰ ਸੱਚ ਕਹਿ ਸਕੇ, ਕਿਉਂਕਿ ਸੱਚ ਕਹਿੰਦਾ ਤੇ ਉਹਦਾ ਆਪਣਾ ਲਾਲਚ, ਜੋ ਉਹਦਾ ਸਵਾਰਥ ਹੈ, ਉਹਦੀ ਪੂਰਤੀ ਨਹੀਂ ਹੁੰਦੀ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਜਦੋਂ ਬੰਦਾ ਲਾਲਚ ਵਸ ਹੋ ਕੇ ਝੂਠ ਬੋਲਦਾ ਹੈ, ਫਿਰ ਕੁਦਰਤੀ ਤੌਰ ਤੇ ਜਦੋਂ ਲਾਲਚ ਵਸ ਹੋ ਕੇ ਕਮਾਈ ਕਰਦਾ ਹੈ, ਧਨ ਆਉਂਦਾ ਹੈ, ਤਾਂ ਉਹਦੇ ਨਾਲ ਫਿਰ ਵਿਕਾਰ ਹੀ ਕਮਾਉਂਦਾ ਹੈ। ਸੁਖਮਨੀ ਸਾਹਿਬ ਦੇ ਵਿੱਚ ਤੁਸੀਂ ਬਚਨ ਪੜ੍ਹਦੇ ਹੋ, ਸਹਿਸ ਖੱਟੇ ਤੇ ਲੱਖ ਲਾਲਚੀ ਬੰਦੇ ਦੀ ਬਿਰਤੀ ਹੈ। ਲੱਖ ਕੋ ਉੱਠ ਧਾਵੈ, ਹਜ਼ਾਰਾਂ ਖੱਟਦਾ ਹੈ ਤੇ ਲੱਖਾਂ ਕਮਾਉਣ ਵਾਸਤੇ ਤੁਰ ਪੈਂਦਾ ਹੈ। ਤ੍ਰਿਪਤ ਨਾ ਆਵੈ, ਫਿਰ ਵੀ ਤ੍ਰਿਪਤੀ ਨਹੀਂ ਹੁੰਦੀ। ਮਾਇਆ ਪਾਛੈ ਪਾਵੈ। ਔਰ ਧਿਆਨ ਦੇਣਾ, ਉਦੋਂ ਗੁਰੂ ਪਾਤਸ਼ਾਹ ਨੇ ਹਜ਼ਾਰ ਦੀ ਗੱਲ ਕੀਤੀ, ਉਦੋਂ ਸਤਿਗੁਰ ਨੇ ਲੱਖਾਂ ਦੀ ਗੱਲ ਕੀਤੀ। ਅੱਜ ਉਹ ਹਜ਼ਾਰ, ਅੱਜ ਉਹ ਲੱਖ ਅੱਜ ਦੇ ਕਰੋੜਾਂ ਦੇ ਬਰਾਬਰ ਨੇ ਤੇ ਉਦੋਂ ਦੇ ਕਰੋੜ ਅੱਜ ਅਰਬਾਂ ਖਰਬਾਂ ਦੇ ਬਰਾਬਰ ਨੇ। ਧਿਆਨ ਦੇਣਾ ਵੀ ਬੰਦੇ ਦੇ ਕੋਲ ਚਲੋ ਬੰਦੇ ਕੁਝ ਧਨ ਨਾ ਹੋਵੇ, ਜੇ ਜੀਵਨ ਦੇ ਵਿੱਚ ਉਹਦਾ ਗੁਜ਼ਾਰਾ ਨਾ ਚੱਲ ਰਿਹਾ ਹੋਵੇ, ਉਹ ਤੇ ਬੰਦਾ ਦੌੜ ਭੱਜ ਕਰੇ, ਉਹ ਤੇ ਬੰਦਾ ਹੋਰ ਹੋਰ ਪਿੱਛੇ ਦੌੜੇ। ਪਰ ਜਿਸ ਬੰਦੇ ਦੇ ਕੋਲ ਧਨ ਦੇ ਅੰਬਾਰ ਲੱਗ ਚੁੱਕੇ ਨੇ, ਜਿਹਨੇ ਬਹੁਤ ਕਮਾਈਆਂ ਕਰ ਲਈਆਂ ਨੇ, ਜਿਹਦੀਆਂ ਕਈ ਪੀੜ੍ਹੀਆਂ ਬੈਠ ਕੇ ਵੀ ਖਾਂਦੀਆਂ ਰਹਿਣ, ਤਾਂ ਵੀ ਉਹ ਧਨ ਉਹਦੇ ਜੀਵਨ ਵਿੱਚੋਂ ਖਤਮ ਨਾ ਹੋਵੇ, ਉਹਦੀ ਉਹ ਵੀ ਬੰਦਾ ਹੋਰ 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 ਲੱਗਿਆ ਰਵੇ ਲੱਗਿਆ ਰਵੇ, ਫਿਰ ਉਹਨੂੰ ਕੀ ਕਹਾਂਗੇ? ਉਹ ਵੀ ਬੰਦਾ ਲਾਲਚੀ ਹੋਵੇ। ਜਦੋਂ ਅੱਜ ਆਪਾਂ ਸਮਾਜ ਵੱਲ ਝਾਤ ਮਾਰਦੇ ਹਾਂ, ਇੱਕ ਬੰਦਾ ਵਿਚਾਰਾ ਕਿਰਤ ਕਰਕੇ ਆਪਣਾ ਮਸਾਂ ਜੀਵਨ ਬਸਰ ਕਰਦਾ ਪਿਆ, ਪਰਿਵਾਰ ਦਾ ਗੁਜ਼ਾਰਾ ਮਸਾਂ ਚੱਲਦਾ ਹੈ, ਪਰ ਕਈਆਂ ਨੇ ਇਹੋ ਜਿਹੇ ਪਾਪ ਕਰਮ ਕਰ ਕਰਕੇ, ਸਾਡੇ ਆਗੂਆਂ ਦੀ ਆਪਾਂ ਗੱਲ ਕਰੀਏ, ਕੌਮ ਨੂੰ ਗੁੰਮਰਾਹ ਕਰ ਕਰਕੇ ਉਹਨਾਂ ਨੇ ਬਹੁਤ ਕੁਝ ਬਣਾ ਲਿਆ। ਭਲੇ ਹੁਣ ਤੇ ਬਸ ਕਰ ਜਾਓ, ਹੁਣ ਤੇ ਤੁਸਾਂ ਨੇ ਬਹੁਤ ਕੁਝ ਬਣਾ ਲਿਆ, ਵੱਡੀਆਂ ਵੱਡੀਆਂ ਕੰਪਨੀਆਂ ਖੜੀਆਂ ਕਰ ਲਈਆਂ, ਵੱਡੇ ਵੱਡੇ ਹੋਟਲ ਬਣ ਚੁੱਕੇ ਨੇ ਤੁਹਾਡੇ, ਹਰੇਕ ਦੇਸ਼ ਵਿੱਚ ਤੁਸਾਂ ਨੇ ਕਾਰੋਬਾਰ ਖੋਲ੍ਹ ਲਿਆ, ਜ਼ਮੀਨਾਂ ਦੇ ਮਾਲਕ ਬਣ ਗਏ ਹੋ। ਹੁਣ ਤੇ ਕੁਝ ਭਲਾ ਸੋਚ ਲਓ ਕੌਮ ਦਾ, ਹੁਣ ਤੇ ਨਾ ਤੁਸੀਂ ਕੌਮ ਨੂੰ ਹੁਣ ਤੇ ਛੱਡ ਦਿਓ ਖਹਿੜਾ। ਪਰ ਨਹੀਂ, ਸਤਿਗੁਰੂ ਕਹਿੰਦੇ ਨੇ ਇਹ ਲਾਲਚੀ ਵਿਅਕਤੀ ਦੀ ਨਿਸ਼ਾਨੀ ਹੈ। ਸਹਿਸ ਖੱਟੇ ਹਜ਼ਾਰ ਕਮਾਉਂਦਾ ਹੈ, ਅੱਜ ਇਉਂ ਕਹਿ ਲਓ ਵੀ ਲੱਖਾਂ ਕਮਾਉਂਦਾ ਹੈ, ਤੇ ਫਿਰ ਕਰੋੜਾਂ ਦੇ ਪਿੱਛੇ ਦੌੜਦਾ ਹੈ, ਕਰੋੜਾਂ ਵੀ ਕਮਾ ਲੈਂਦਾ ਹੈ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਤ੍ਰਿਪਤ ਨਾ ਆਵੈ, ਤ੍ਰਿਪਤੀ ਫੇਰ ਵੀ ਨਹੀਂ ਹੁੰਦੀ, ਮਾਇਆ ਪਾਛੇ ਪਾਵੈ। ਜਦੋਂ ਇਸ ਢੰਗ ਨਾਲ ਕਮਾਈ ਕਰੇਗਾ ਨਾ ਬੰਦਾ, ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਫਿਰ ਸੱਚ ਜਾਣਿਓ ਜੇ ਉਹ ਕਦੇ ਜੀਵਨ ਦੇ ਅੰਦਰ ਸਹੀ ਹੰਢਾ ਨਹੀਂ ਸਕਦਾ। ਉਹ ਕੀ ਕਰਦਾ? ਅਣਖ ਭੋਗ ਵਿਖਿਆ ਕੇ ਕਰੇ, ਕਿਉਂਕਿ ਤ੍ਰਿਪਤੀ ਨਹੀਂ ਆਈ, ਫਿਰ ਉਹ ਵਿਸ਼ੇ ਵਿਕਾਰਾਂ ਵਿੱਚੋਂ ਤ੍ਰਿਪਤੀ ਭਾਲਦਾ ਹੈ, ਫਿਰ ਉਹ ਨਸ਼ਿਆਂ ਦੇ ਵਿੱਚੋਂ ਤ੍ਰਿਪਤੀ ਭਾਲੇਗਾ, ਫਿਰ ਉਹ ਹੋਰ ਹੋਰ ਕੰਮਾਂ ਦੇ ਵਿੱਚੋਂ, ਪੱਬਾਂ ਕਲੱਬਾਂ ਦੇ ਵਿੱਚ ਜਾ ਕੇ ਤ੍ਰਿਪਤੀ ਲੱਭੇਗਾ, ਸ਼ਾਇਦ ਇਸ ਢੰਗ ਨਾਲ ਮੈਨੂੰ ਸੁੱਖ ਮਿਲ ਜਾਏ। ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਤ੍ਰਿਪਤ ਨਾ ਆਵੈ, ਮਾਇਆ ਪਾਛੈ ਪਾਵੇ ਅਨਕ ਭੋਗ ਵਿਖਿਆ ਕੇ ਕਰੈ, ਨਾ ਤ੍ਰਿਪਤਾਵੈ ਖਪ ਖਪ ਮਰੈ। ਉਸ ਬੰਦੇ ਦੇ ਜੀਵਨ ਅੰਦਰ ਕਦੇ ਵੀ ਤ੍ਰਿਪਤੀ ਆਉਂਦੀ ਹੀ ਨਹੀਂ। ਉਹ ਬੰਦਾ ਹਰ ਵੇਲੇ ਖਪਦਾ ਰਹਿੰਦਾ ਹੈ, ਹਰ ਵੇਲੇ ਕੁਰਝਦਾ ਰਹਿੰਦਾ ਹੈ, ਹਰ ਵੇਲੇ ਉਹਦਾ ਅੰਦਰ ਸੜਿਆ ਰਹਿੰਦਾ ਹੈ। ਇਸੇ ਤਰ੍ਹਾਂ ਹੀ ਉਹਦੀ ਆਤਮਿਕ ਮੌਤ ਹੋ ਜਾਂਦੀ ਹੈ। ਇੱਥੇ ਗੁਰੂ ਪਾਤਸ਼ਾਹ ਉਹਨਾਂ ਦੀ ਗੱਲ ਕਰਦੇ ਨੇ, ਲਾਗ ਪਰੇ ਲਾਲਚ, ਝੂਠ, ਵਿਕਾਰ, ਮੋਹ। ਜਿਨ੍ਹਾਂ ਦੇ ਜੀਵਨ ਵਿੱਚ ਲਾਲਚ ਹੈ ਨਾ, ਤਾਂ ਸੱਚ ਜਾਣਿਓ, ਕਿਉਂਕਿ ਮੈਨੂੰ ਖਿਮਾ ਕਰਿਓ, ਜਦੋਂ ਆਪਾਂ ਗੁਰਮਤਿ ਦੀ ਗੱਲ ਕਰਦੇ ਹਾਂ, ਅਗਰ ਪ੍ਰਚਾਰਕ ਸ਼੍ਰੇਣੀ ਦੀ ਗੱਲ ਕਰੀਏ, ਬਹੁਤ ਸਾਰੇ ਪ੍ਰਚਾਰਕ ਵੀ ਐਸੇ ਮਿਲਣਗੇ ਜਿਨ੍ਹਾਂ ਨੂੰ ਪਤਾ ਹੈ ਸੱਚ ਕੀ ਹੈ, ਗੁਰਮਤਿ ਕੀ ਹੈ, ਪਰ ਉਹ ਗੁਰਮਤਿ ਨੂੰ ਬਿਆਨ ਕਰਨ ਵਾਸਤੇ ਤਿਆਰ ਨਹੀਂ ਹੈਗੇ। ਉਹ ਕਹਿੰਦੇ ਨੇ ਅਸੀਂ ਗੁਰਮਤਿ ਦੱਸੀਏ ਤੇ ਸਾਨੂੰ ਮਾਇਆ ਨਹੀਂ ਆਉਂਦੀ। ਅਗਰ ਗੁਰਮਤਿ ਦੀ ਗੱਲ ਕਰਦੇ ਹਾਂ ਤੇ ਲੋਕ ਟੁੱਟ ਜਾਂਦੇ ਨੇ ਸਾਡੇ ਨਾਲ। ਇਹਦਾ ਮਤਲਬ ਹੈ ਕਿ ਅੰਦਰ ਲਾਲਚ ਹੈ ਨਾ, ਫਿਰ ਬੰਦਾ ਸੱਚ ਨਹੀਂ ਬੋਲ ਪਾਏਗਾ। ਲਾਲਚ ਹੈ ਨਾ, ਜੇ ਗੁਰੂ ਨਾਨਕ ਪਾਤਸ਼ਾਹ ਦੇ ਅੰਦਰ ਲਾਲਚ ਹੁੰਦਾ, ਦੁਨੀਆ ਦੇ, ਮੈਂ ਅੱਗੇ ਵੀ ਇੱਕ ਦਿਨ ਬੇਨਤੀ ਕੀਤੀ ਸੀ, ਮਲਕ ਭਾਗੋ ਦੇ ਘਰ ਵੱਡੇ ਵੱਡੇ ਮਹੰਤ, ਸੰਤ, ਡੇਰੇਦਾਰ ਉਸ ਵੇਲੇ ਦੇ ਵੱਡੇ ਵੱਡੇ ਆ ਰਹੇ ਸਨ ਸਾਰੇ, ਤੇ ਮਲਕ ਭਾਗੋ ਨੂੰ ਕਹਿ ਰਹੇ ਸਨ ਬੜਾ ਚੰਗਾ, ਬੜਾ ਧਰਮੀ ਪੁਰਖ ਹੈ, ਕਿਉਂਕਿ ਉਹਨਾਂ ਅੰਦਰ ਲਾਲਚ ਸੀ। ਉਹਨਾਂ ਅੰਦਰ ਲਾਲਚ ਸੀ, ਉਹਨਾਂ ਨੂੰ ਪਤਾ ਸੀ ਮਲਕ ਭਾਗੋ ਦੇ ਘਰ ਜਾਵਾਂਗੇ, ਇਹਦੇ ਘਰੋਂ ਕੁਝ ਮਿਲੇਗਾ, ਧਨ ਮਿਲੇਗਾ, ਕੱਪੜੇ ਮਿਲਣਗੇ, ਸੋਨਾ ਚਾਂਦੀ ਮਿਲੇਗਾ, ਭਾਂਡੇ ਦਿੰਦਾ ਸੀ ਸੋਨੇ ਚਾਂਦੀ ਦੇ। ਉਹ ਕਹਿੰਦੇ ਸਨ ਸਾਰੇ ਬੜਾ ਮਹਾਂਪੁਰਸ਼ ਹੈ, ਬੜਾ ਧਰਮੀ ਬੰਦਾ ਹੈ, ਬੜੇ ਚੰਗੇ ਕੰਮ ਕਰਦਾ ਹੈ। ਪਰ ਕੇਵਲ ਗੁਰੂ ਨਾਨਕ ਪਾਤਸ਼ਾਹ ਸਨ ਜਿਨ੍ਹਾਂ ਦੇ ਅੰਦਰ ਲਾਲਚ ਨਹੀਂ ਸੀ ਹੈਗਾ। ਇਸ ਕਰਕੇ ਉਹਨਾਂ ਨੇ ਕਹਿ ਦਿੱਤਾ, ਮਲਕ ਭਾਗੋ, ਇਹ ਜਿਹੜੀ ਤੇਰੀ ਕਿਰਤ ਹੈ, ਜਿਹੜੀ ਤੂੰ ਕਮਾਈ ਕੀਤੀ, ਜਿਹਦੇ ਨਾਲ ਤੂੰ ਦਾਨ ਕਰ ਰਹੀ ਹੈ, ਇਹ ਦਾਨ ਤੇਰਾ ਆਪਣਾ ਧਰਮੀ ਧਰਮ ਦੀ ਕੀਤੀ ਹੋਈ ਕਿਰਤ ਨਹੀਂ, ਤੂੰ ਗਰੀਬ ਮਾਰ ਕੀਤੀ ਹੈ, ਤੂੰ ਲੋਕਾਂ ਦਾ ਹੱਕ ਮਾਰਿਆ ਹੈ, ਤੂੰ ਕਈ ਤਰ੍ਹਾਂ ਦੇ ਗਲਤ ਕੰਮ ਕਰ ਕਰਕੇ ਇਹ ਧਨ ਇਕੱਠਾ ਕੀਤਾ ਹੈ, ਤਾਂ ਉਹਦੇ ਵਿੱਚੋਂ ਥੋੜਾ ਜਿਹਾ ਇਹਨਾਂ ਨੂੰ ਵੰਡ ਰਿਹਾ ਤੇ ਤੈਨੂੰ ਫਾਇਦਾ ਕੀ ਹੋਵੇਗਾ ਭਲਿਆ, ਤੂੰ ਤੇ ਗਰੀਬ ਮਾਰ ਕਰ ਰਿਹਾ, ਤੂੰ ਤੇ ਸਮਾਜ ਨਾਲ ਕੋਈ ਚੰਗਾ ਨਹੀਂ ਕਰ ਰਿਹਾ। ਗੁਰੂ ਨਾਨਕ ਸਾਹਿਬ ਦੇ ਅੰਦਰ ਵੀ ਅਗਰ ਲਾਲਚ ਹੁੰਦਾ ਕਿ ਅਗਰ ਮੈਂ ਇਹਨੂੰ ਬੇਈਮਾਨ ਕਹਿ ਦਿੱਤਾ, ਜੇ ਮੈਂ ਇਹਨੂੰ ਇਸ ਤਰ੍ਹਾਂ ਕਹਿ ਦਿੱਤਾ ਤੇ ਫਿਰ ਇਹਨੇ ਮੈਨੂੰ ਤੇ ਦੇਣਾ ਕੁਛ ਨਹੀਂ। ਇਸ ਕਰਕੇ ਗੁਰੂ ਪਿਆਰ ਵਾਲੇ ਸਾਧ ਸੰਗਤ ਵਿਚਾਰਨ ਦੀ ਲੋੜ ਹੈ। ਜਿੱਥੇ ਲਾਲਚ ਹੈ ਨਾ, ਤਾਂ ਹੀ ਗੁਰੂ ਪਾਤਸ਼ਾਹ ਕਹਿੰਦੇ ਲੋਭੀ ਕਾ ਵਿਸਾਹ ਨਾ ਕੀਜੈ, ਜੇ ਕਾ ਪਾਰ ਵਸਾਏ ਅੰਤ ਕਾਲ ਤਿੱਥੇ ਤੂੰ ਹੈ ਜਿੱਥੇ ਹੱਥ ਨਾ ਪਾਏ। ਸਾਹਿਬ ਕਹਿੰਦੇ ਨੇ ਫਿਰ ਉਹ ਝੂਠ ਬੋਲਦਾ ਤੇ ਫਿਰ ਵਿਕਾਰ ਕਮਾਉਂਦਾ ਆਪਣੇ ਜੀਵਨ ਦੇ ਅੰਦਰ। ਵਿਆਪਤ ਮੂੜੇ ਅੰਧ, ਇਹ ਸਾਰਾ ਕੁਝ ਉਸ ਮੂਰਖ ਮਨੁੱਖ ਦੇ ਜੀਵਨ ਅੰਦਰ ਵਿਆਪਦਾ ਜਿਹੜਾ ਮਾਇਆ ਦੇ ਇਹਨਾਂ ਵਿਕਾਰਾਂ ਦੇ ਨਸ਼ੇ ਵਿੱਚ ਅੰਨ੍ਹਾ ਹੋ ਚੁੱਕਿਆ ਹੈ।
ਲਾਗ ਪਰੇ ਦੁਰਗੰਧ ਸਿਓ। ਇਹੋ ਜਿਹੇ ਮਨੁੱਖ, ਇਹੋ ਜਿਹੇ ਬੰਦੇ ਜਿਨ੍ਹਾਂ ਦੇ ਜੀਵਨ ਵਿੱਚ ਲਾਲਚ ਹੈ, ਝੂਠ ਬੋਲਦੇ ਨੇ, ਵਿਕਾਰ ਕਮਾਉਂਦੇ ਨੇ, ਧੰਨ ਗੁਰੂ ਅਰਜਨ ਪਾਤਸ਼ਾਹ ਕਹਿ ਰਹੇ ਨੇ ਦੁਰਗੰਧ ਨਾਲ ਜੁੜੇ ਹੋਏ ਨੇ, ਭਾਵ ਗਲਤ ਕੰਮਾਂ ਦੇ ਵਿੱਚ ਪਏ ਹੋਏ ਨੇ। ਉਹਨਾਂ ਦੇ ਜੀਵਨ ਦੇ ਅੰਦਰ ਵਿਸ਼ੇ ਵਿਕਾਰ ਹਰ ਵੇਲੇ ਘਰ ਕਰ ਚੁੱਕੇ ਨੇ। ਤੇ ਸਾਹਿਬ ਕਹਿੰਦੇ ਨੇ ਮਾਇਆ ਉਹਨਾਂ ਦੇ ਵਾਸਤੇ, ਨਾਨਕ ਮਾਇਆ ਬੰਧ, ਇਹ ਮਾਇਆ ਉਹਨਾਂ ਦੇ ਵਾਸਤੇ ਬੰਧਨ ਬਣ ਗਈ ਹੈ। ਦੂਜੇ ਪਾਸੇ ਜੇ ਬੰਦੇ ਨੇ ਸੱਚ ਨੂੰ ਸਮਝ ਲਿਆ, ਉਹ ਧਰਮ ਦੀ ਕਿਰਤ ਕਰਦਾ ਹੈ। ਆਪਾਂ ਭਗਤ ਨਾਮਦੇਵ ਦੀ ਗੱਲ ਕਰਨੀ ਹੈ। ਉਹਨਾਂ ਨੇ ਬੜੀ ਸੁੰਦਰ ਇੱਕ ਉਦਾਹਰਨ ਦਿੱਤੀ। ਇਹ ਉਦਾਹਰਨ ਦਿੱਤੀ ਭਗਤ ਕਬੀਰ ਜੀ ਨੇ। ਭਗਤ ਨਾਮਦੇਵ ਜੀ ਨਾ ਭਗਤ ਕਬੀਰ ਜੀ ਤੋਂ ਪਹਿਲਾਂ ਹੋ ਚੁੱਕੇ ਨੇ। ਭਗਤ ਕਬੀਰ ਜੀ ਪੰਦਰਵੀਂ ਪੰਦਰਵੀਂ ਸਦੀ ਵਿੱਚ ਹੋਏ ਤੇ ਜਿਹੜੇ ਭਗਤ ਨਾਮਦੇਵ ਜੀ ਨੇ ਉਹਨਾਂ ਦਾ ਜਨਮ ਤੇਰ੍ਹਵੀਂ ਸਦੀ ਵਿੱਚ ਹੋਇਆ ਤੇ ਚੌਦ੍ਹਵੀਂ ਤੇ ਉਹਨਾਂ ਦਾ ਜਨਮ ਜਿਹੜਾ ਹੈ ਨਾ ਭਗਤ ਨਾਮਦੇਵ ਜੀ ਦਾ। ਵੈਸੇ ਤੇ ਜਿਹੜੇ ਵੱਖਰੇ ਵੱਖਰੇ ਇਤਿਹਾਸਕਾਰ ਨੇ, ਕਿਸੇ ਨੇ ਕੋਈ ਲਿਖਿਆ, ਕਿਸੇ ਨੇ ਕੋਈ ਲਿਖਿਆ, ਪਰ ਜਿਸ ਤਰੀਕ ਨਾਲ, ਜਿਸ ਇਹ ਸੰਨ ਦੇ ਨਾਲ ਬਹੁਤ ਸਾਰੇ ਇਤਿਹਾਸਕਾਰ ਸਹਿਮਤ ਨੇ, ਉਹ ਤਰੀਕ ਹੈ ਛੱਬੀ ਅਕਤੂਬਰ ਬਾਰਾਂ ਸੌ ਸੱਤਰ ਨੂੰ। ਛੱਬੀ ਅਕਤੂਬਰ ਬਾਰਾਂ ਸੌ ਸੱਤਰ ਨੂੰ ਭਗਤ ਨਾਮਦੇਵ ਜੀ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਉਹਨਾਂ ਦਾ ਅੱਜ ਪ੍ਰਕਾਸ਼ ਪੁਰਬ ਹੈ। ਭਗਤ ਨਾਮਦੇਵ ਦਾ ਜਨਮ ਦਿਨ ਹੈ। ਇਕਾਹਠ ਸ਼ਬਦ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਤੇ ਉਹਨਾਂ ਨੇ ਫਿਰ ਇੱਕ ਹੋਰ ਧਿਆਨ ਦੇਣਾ, ਸਤਿਗੁਰ ਨੇ ਬਾਣੀ ਵਿੱਚ ਜ਼ਿਕਰ ਕੀਤਾ, ਸੇ ਭਗਤ ਸੇ ਭਗਤ ਭਲੇ, ਜਨ ਨਾਨਕ ਜੀ ਜੋ ਭਾਵੇ ਮੇਰੇ ਹਰ ਭਗਵੰਤਾ। ਭਗਤ ਕਿਹੜੇ ਪ੍ਰਵਾਨ ਨੇ? ਆਪਣੇ ਆਪ ਕੋਈ ਭਗਤ ਨਹੀਂ ਬਣ ਜਾਂਦਾ ਜਿਹੜਾ ਮੇਰੇ ਭਗਵੰਤ, ਮੇਰੇ ਪਰਮਾਤਮਾ ਦੇ ਦਰ ਤੇ ਪਾ ਜਾਏ, ਪ੍ਰਵਾਨ ਹੋ ਜਾਏ। ਉਹਨਾਂ ਦੇ ਦਰ ਤੇ ਕਿਹੜਾ ਭਗਤ ਪ੍ਰਵਾਨ ਹੁੰਦਾ, ਕਿਹੋ ਜਿਹੀ ਭਗਤੀ ਪ੍ਰਵਾਨ ਹੁੰਦੀ ਹੈ? ਉਹ ਭਗਤੀ ਦਾ ਜ਼ਿਕਰ ਸਤਿਗੁਰ ਨੇ ਬਾਣੀ ਵਿੱਚ ਬਹੁਤ ਥਾਵਾਂ ਤੇ ਕੀਤਾ ਹੈ। ਇੱਕ ਭਗਤੀ ਸੀ ਦੰਭਾਂ ਵਾਲੀ, ਪਖੰਡਾਂ ਵਾਲੀ, ਦਿਖਾਵਿਆਂ ਵਾਲੀ, ਕਰਮਾਂ ਕਾਂਡਾਂ ਵਾਲੀ। ਬਹੁਤ ਸਾਰੇ ਕਰਮ ਕਾਂਡੀ ਲੋਕ ਆਪਣੇ ਆਪ ਨੂੰ ਭਗਤ ਅਖਵਾਉਂਦੇ ਸਨ, ਪਰ ਇੱਕ ਭਗਤੀ ਲਹਿਰ ਚੱਲੀ ਪ੍ਰੇਮਾ ਭਗਤੀ ਵਾਲੀ, ਜਿਹਦੇ ਵਿੱਚ ਕੇਵਲ ਪਰਮਾਤਮਾ ਦੇ ਗੁਣਾਂ ਨੂੰ ਗਾਇਆ ਗਿਆ, ਕੇਵਲ ਨਿਰੰਕਾਰ ਦੀ ਗੱਲ ਕੀਤੀ ਗਈ, ਕੇਵਲ ਇੱਕ ਪਰਮਾਤਮਾ ਦੀ ਗੱਲ ਕੀਤੀ ਗਈ। ਭਗਤ ਨਾਮਦੇਵ ਜੀ ਉਸ ਸ਼੍ਰੇਣੀ ਵਿੱਚੋਂ ਨੇ। ਉਹਨਾਂ ਨੇ ਜਦੋਂ ਬਚਨ ਪੜ੍ਹੋ, ਦਾਸ ਨੇ ਪਹਿਲਾ ਬਚਨ ਪੜ੍ਹਿਆ ਭਗਤ ਨਾਮਦੇਵ ਜੀ ਦਾ, ਏਕ ਅਨੇਕ ਵਿਆਪਕ ਪੂਰਕ। ਕਹਿਣ ਲੱਗੇ ਇੱਕੋ ਹੀ ਪਰਮਾਤਮਾ ਜਿਹੜਾ ਸਾਰੇ ਪਾਸੇ ਵਿਆਪਿਆ ਹੋਇਆ, ਸਾਰਿਆਂ ਵਿੱਚ ਸਮਾਇਆ ਹੋਇਆ, ਕਿਉਂਕਿ ਗੁਰੂ ਨਾਨਕ ਦੀ ਵਿਚਾਰਧਾਰਾ ਵੀ ਇਹੀ ਹੈ। ਤਾਂ ਹੀ ਤੇ ਉਹਨਾਂ ਦੀ ਬਾਣੀ ਇੱਥੇ ਲਈ ਨਾ।
ਭਗਤ ਨਾਮਦੇਵ ਜੀ ਨਿਰੰਕਾਰ ਦੇ ਪੁਜਾਰੀ ਨੇ। ਇੱਕ ਸੀ ਸਰਗੁਣ ਦੇ ਜਿਹੜੇ ਆਕਾਰ ਦੇ ਪੁਜਾਰੀ ਸਨ। ਬਹੁਤ ਸਾਰੇ ਭਗਤ ਆਕਾਰ ਦੇ ਪੁਜਾਰੀ ਹੋਏ। ਆਕਾਰ ਵੀ ਪਰਮਾਤਮਾ ਨੂੰ ਕਿਸੇ ਆਕਾਰ ਵਿੱਚ ਮਿੱਥ ਕੇ, ਕਿਸੇ ਮੂਰਤੀ ਵਿੱਚ ਮਿੱਥ ਕੇ ਉਹਦੀ ਪੂਜਾ ਕਰਨੀ, ਵੀ ਕਿਸੇ ਮੂਰਤੀ ਵਿੱਚ ਰੱਬ ਨੂੰ ਮੰਨ ਲੈਣਾ। ਭਗਤ ਨਾਮਦੇਵ ਜੀ ਕਿਸੇ ਮੂਰਤੀ ਵਿੱਚ ਰੱਬ ਨੂੰ ਨਹੀਂ ਸਨ ਮੰਨਦੇ। ਉਹਨਾਂ ਨੇ ਆਪਣੀ ਬਾਣੀ ਵਿੱਚ ਆਖਿਆ, ਏਕੈ ਪਾਥਰ ਕੀਜੇ ਭਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹਿਤ ਨਾਮਦੇਉ ਹਮ ਹਰ ਕੀ ਸੇਵਾ। ਬੜੀ ਲੌਜੀਕਲ ਢੰਗ ਨਾਲ ਗੱਲ ਕੀਤੀ। ਕਹਿਣ ਲੱਗੇ ਇੱਕ ਪਾਸੇ ਤੇ ਇੱਕ ਪੱਥਰ ਨੂੰ ਰੱਬ ਕਹਿ ਕੇ ਪੂਜਿਆ ਜਾ ਰਿਹਾ ਹੈ, ਇੱਕ ਪੱਥਰ, ਇੱਕ ਸ਼ਿਵਲਿੰਗ ਹੈ, ਇੱਕ ਹੋਰ ਸਾਲਗ੍ਰਾਮ, ਸਾਲਗ੍ਰਾਮ ਗੋਲ ਜਿਹਾ ਪੱਥਰ ਹੁੰਦਾ ਹੈ, ਉਹਨੂੰ ਵੀ ਭਗਵਾਨ ਕਹਿ ਕੇ ਪੂਜਿਆ ਜਾ ਰਿਹਾ ਹੈ। ਇੱਕ ਪੱਥਰ ਨੂੰ, ਸ਼ਿਵਲਿੰਗ ਨੂੰ ਭਗਵਾਨ ਕਹਿ ਕੇ ਪੂਜਿਆ ਜਾ ਰਿਹਾ ਹੈ, ਦੂਜੇ ਪਾਸੇ ਪੱਥਰ ਦੇ ਵਿੱਚ ਮੂਰਤੀ ਘੜ ਕੇ ਉਹਦੀ ਪੂਜਾ ਕੀਤੀ ਜਾ ਰਹੀ ਹੈ। ਤੇ ਭਗਤ ਨਾਮਦੇਵ ਕਹਿੰਦੇ ਨੇ ਇੱਕ ਉਹਦੇ ਉਹਦੇ ਨਾਲ ਦਾ ਪੱਥਰ ਹੋਰ ਹੈ ਜਿਹੜਾ ਮੰਦਰ ਦੀਆਂ ਪੌੜੀਆਂ ਵਿੱਚ ਲੱਗਿਆ ਹੋਇਆ ਹੈ, ਜਿਹੜਾ ਸੜਕਾਂ ਤੇ ਵਿਛਿਆ ਪਿਆ ਹੈ, ਜਿਹੜੇ ਲੋਕ ਪਹਾੜਾਂ ਤੇ ਜਾਂਦੇ ਨੇ ਪੱਥਰਾਂ ਦੇ ਉੱਤੇ ਪੈਰ ਰੱਖ ਕੇ ਤੁਰੇ ਜਾ ਰਹੇ ਨੇ। ਤੇ ਭਗਤ ਨਾਮਦੇਵ ਕਹਿੰਦੇ ਨੇ ਜਿਹੜੇ ਪੱਥਰ ਦੀ ਪੂਜਾ ਕੀਤੀ ਜਾ ਰਹੀ ਹੈ ਅਗਰ ਉਹ ਭਗਵਾਨ ਹੈ, ਤੇ ਜਿਹੜਾ ਇੱਥੇ ਸੜਕ ਤੇ ਵਿਛਿਆ ਪੱਥਰ ਹੈ ਉਹ ਕੀ ਹੈ ਫਿਰ? ਉਹ ਵੀ ਤੇ ਦੇਵਤਾ ਹੈ, ਉਹ ਵੀ ਤੇ ਭਗਵਾਨ ਹੈ। ਇੱਕ ਹੈ ਪਾਥਰ ਕੀਜੇ ਭਾਉ, ਇੱਕ ਦੇ ਨਾਲ ਪਿਆਰ ਕੀਤਾ ਜਾ ਰਿਹਾ ਹੈ, ਇੱਕ ਨੂੰ ਭਗਵਾਨ ਕਹਿ ਕੇ ਪੂਜਿਆ ਜਾ ਰਿਹਾ ਹੈ, ਦੂਜੇ ਪਾਥਰ ਧਰੀਏ ਪਾਉ, ਪਾਉ ਮੀਨ ਪੈਰ, ਦੂਜੇ ਪੱਥਰ ਦੇ ਉੱਤੇ ਪੈਰ ਧਰਿਆ ਜਾ ਰਿਹਾ, ਪੈਰ ਰੱਖ ਕੇ ਪੌੜੀਆਂ ਚੜਿਆ ਜਾ ਰਿਹਾ। ਤੇ ਕਹਿੰਦੇ ਨੇ ਜੇ ਉਹ ਦਿਓ ਜਿਹਦੀ ਪੂਜਾ ਕੀਤੀ ਜਾ ਰਹੀ ਹੈ, ਜੇ ਉਹ ਪੱਥਰ ਦੇਵਤਾ ਹੈ ਨਾ, ਤੇ ਭਗਤ ਨਾਮਦੇਵ ਕਹਿੰਦੇ ਨੇ ਆ ਪੱਥਰ ਜਿਹੜਾ ਸੜਕ ਤੇ ਸੜਕ ਤੇ ਵਿਛਿਆ, ਜਿਹੜਾ ਪੌੜੀਆਂ ਵਿੱਚ ਲੱਗਿਆ ਹੋਇਆ ਹੈ, ਇਹ ਪੱਥਰ ਵੀ ਦੇਵਤਾ ਹੈ। ਜੇ ਉਹ ਦਿਓ ਤਾਂ ਇਹ ਵੀ ਦੇਵਾ। ਇਸ ਕਰਕੇ ਕਹਿੰਦੇ ਨੇ ਮੈਂ ਨਾ ਉਸ ਪੱਥਰ ਦੀ ਪੂਜਾ ਕਰਦਾ, ਨਾ ਮੈਂ ਇਸ ਪੱਥਰ ਦੀ ਪੂਜਾ ਕਰਦਾ, ਕੋਈ ਪੱਥਰ ਰੱਬ ਹੈ ਹੀ ਕੋਈ ਨਹੀਂ। ਕਹਿਤ ਨਾਮਦੇਉ ਹਮ ਹਰ ਕੀ ਸੇਵਾ, ਮੈਂ ਤੇ ਕੇਵਲ ਇੱਕ ਨਿਰੰਕਾਰ ਦੀ ਪੂਜਾ ਕਰਦਾ, ਉਹ ਮੇਰਾ ਪਰਮਾਤਮਾ। ਭਗਤ ਨਾਮਦੇਵ ਕਹਿੰਦੇ ਨੇ ਏਕ ਅਨੇਕ ਵਿਆਪਕ, ਇੱਕੋ ਹੀ ਜਿਹੜਾ ਸਾਰਿਆਂ ਵਿੱਚ ਵਿਆਪਿਆ ਹੋਇਆ, ਸਮਾਇਆ ਹੋਇਆ। ਪੂਰਕ ਜਤ ਦੇਖੂੰ ਤਤ ਸੋਈ, ਸਾਰੇ ਪਾਸੇ ਮੈਂ ਵੇਖਿਆ ਉਧਰ ਹੀ, ਜਿੱਧਰ ਵੇਖ ਲਓ ਉਧਰ ਮੇਰਾ ਪਰਮਾਤਮਾ ਹੈ। ਕਹਿੰਦੇ ਫਿਰ ਗੱਲ ਸਮਝ ਕਿਉਂ ਨਹੀਂ ਆਉਂਦੀ? ਤੇ ਭਗਤ ਨਾਮਦੇਵ ਅਗਲੀ ਪੰਕਤੀ ਵਿੱਚ ਕਹਿੰਦੇ ਨੇ ਮਾਇਆ ਚਿੱਤਰ ਵਿਚਿੱਤਰ ਵਿਮੋਹਿਤ। ਇਹ ਮਨੁੱਖ ਮਾਇਆ ਦੇ ਚਿੱਤਰਾਂ ਨੂੰ ਵੇਖ ਕੇ ਨਾ ਉਹਨਾਂ ਦੇ ਉੱਤੇ ਮੋਹਿਤ ਹੋ ਗਿਆ, ਚਿੱਤਰਾਂ ਨੂੰ ਵੇਖ ਕੇ ਮੋਹਿਤ ਹੋ ਗਿਆ, ਪਰ ਚਿੱਤਰਕਾਰ ਨੂੰ ਭੁੱਲ ਗਿਆ, ਜਿਹਨੇ ਚਿੱਤਰ ਬਣਾਇਆ ਸੀ ਨਾ ਉਹਨੂੰ ਭੁੱਲ ਗਿਆ। ਮਾਇਆ ਚਿੱਤਰ ਵਿਚਿੱਤਰ ਵਿਮੋਹਿਤ ਬਿਰਲਾ ਬੂਝੇ ਕੋਈ। ਤੇ ਫਿਰ ਕਹਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਉਦਾਹਰਨ ਦਿੱਤੀ, ਕਹਿੰਦੇ ਜਲ ਤਰੰਗ ਅਰ ਫੇਨ ਬੁੱਧ ਬੁੱਧਾ।
ਜਲ, ਜਲ ਨਾਲ ਭਰਿਆ ਹੋਇਆ ਸਾਗਰ ਸਮੁੰਦਰ, ਉਹਦੇ ਵਿੱਚੋਂ ਪੈਦਾ ਹੋਈਆਂ ਲਹਿਰਾਂ। ਉਹ ਜਦੋਂ ਲਹਿਰਾਂ ਚੱਲੀਆਂ ਤੇ ਲਹਿਰਾਂ ਤੋਂ ਅੱਗੇ ਫੇਨ ਬਣੀ, ਫੇਨ ਮੈਨੇ ਝੱਗ ਬਣੀ, ਉਹਦੇ ਵਿੱਚ ਬੁਲਬੁਲੇ ਬਣੇ। ਤੇ ਭਗਤ ਨਾਮਦੇਵ ਕਹਿੰਦੇ ਨੇ, ਦੁਨੀਆ ਦੇ ਲੋਕੋ, ਮੈਨੂੰ ਇੱਕ ਗੱਲ ਦੱਸ ਦਿਓ ਕਿ ਜਿਹੜੀ ਉਹ ਲਹਿਰ ਬਣੀ ਉਹ ਸਮੁੰਦਰ ਤੋਂ ਵੱਖਰੀ ਹੈ, ਕਿ ਝੱਗ ਸਮੁੰਦਰ ਤੋਂ ਵੱਖਰੀ ਹੈ, ਕਿ ਲਹਿਰਾਂ ਸਮੁੰਦਰ ਤੋਂ ਵੱਖਰੀਆਂ ਨੇ, ਕਿ ਬੁਲਬੁਲੇ ਸਮੁੰਦਰ ਤੋਂ ਵੱਖਰੇ ਨੇ? ਆਪਾਂ ਕਹਾਂਗੇ ਨਹੀਂ, ਸਮੁੰਦਰ ਤੋਂ ਲਹਿਰਾਂ ਬਣ ਰਹੀਆਂ ਨੇ, ਉਸੇ ਤੋਂ ਝੱਗ ਬਣ ਰਹੀ ਏ। ਸਮੁੰਦਰ ਦੇ ਕਿਨਾਰੇ ਝੱਗ ਹੁੰਦੀ ਹੈ ਨਾ ਬਹੁਤ ਸਾਰੀ, ਉੱਥੋਂ ਸਮੁ ਝੱਗ ਬਣ ਰਹੀ ਏ, ਉੱਥੋਂ ਬੁਲਬੁਲੇ ਬਣ ਰਹੇ ਨੇ, ਵੱਖਰਾ ਤੇ ਕੁਝ ਵੀ ਨਹੀਂ ਹੈਗਾ। ਤੇ ਕਹਿਣ ਲੱਗੇ, ਭਲਿਆ ਫਿਰ ਸੰਸਾਰ ਵੀ ਰੱਬ ਤੋਂ ਵੱਖਰਾ ਨਹੀਂ ਹੈ, ਸਾਰੀ ਦੁਨੀਆ ਵਿੱਚ ਮੇਰਾ ਪਰਮਾਤਮਾ ਵਿਆਪਕ ਹੈ, ਮੈਂ ਕਿਸੇ ਪੱਥਰ ਵਿੱਚੋਂ ਰੱਬ ਨੂੰ ਨਹੀਂ ਮੰਨਦਾ। ਇਸ ਤਰ੍ਹਾਂ ਭਗਤ ਨਾਮਦੇਵ ਜੀ ਨੇ ਕਿਰਪਾ ਕੀਤੀ, ਇਹ ਉਪਦੇਸ਼, ਇਹ ਸ਼ਬਦ ਉਚਾਰਨ ਕੀਤੇ ਤੇ ਉਹਨਾਂ ਨੇ ਇੱਕ ਬੜੀ ਸੁੰਦਰ ਸਿੱਖਿਆ ਦਿੱਤੀ ਤੇ ਬੇਨਤੀ ਕਰ ਰਿਹਾ ਸਾਂ, ਇਸ ਵਿਸ਼ੇ ਨਾਲ ਸੰਬੰਧਿਤ ਵਿਚਾਰਧਾਰਾ ਹੈ ਭਗਤ ਨਾਮਦੇਵ ਦੀ। ਭਗਤ ਧੰਨ ਗੁਰੂ ਅਰਜਨ ਪਾਤਸ਼ਾਹ ਕਹਿਣ, ਜਿਹੜੇ ਮਨੁੱਖ ਵਿਕਾਰਾਂ ਵਿੱਚ ਫਸ ਜਾਂਦੇ ਨੇ, ਉਹਨਾਂ ਦੇ ਜੀਵਨ ਵਿੱਚ ਲਾਲਚ ਆਉਂਦਾ ਹੈ, ਫਿਰ ਝੂਠ ਆਉਂਦਾ ਹੈ, ਫਿਰ ਮਾਇਆ ਉਹਨਾਂ ਦੇ ਵਾਸਤੇ ਬੰਧਨ ਬਣ ਜਾਂਦੀ ਹੈ। ਪਰ ਦੂਜੇ ਪਾਸੇ ਜਿਹੜਾ ਬੰਦਾ ਧਰਮ ਦੀ ਕਿਰਤ ਕਰਦਾ ਹੈ, ਇੱਕ ਮਾਇਆ, ਸਤਿਗੁਰ ਨੇ ਨਹੀਂ ਕਿਹਾ ਕਿ ਮਾਇਆ ਕਮਾਉਣੀ ਨਹੀਂ, ਗੁਜ਼ਰਾਨ ਹੈ। ਭਗਤ ਨਾਮਦੇਵ ਦੇ ਜੀਵਨ ਵਿੱਚ ਬੜੀ ਸੁੰਦਰ ਉਦਾਹਰਨ ਦਿੱਤੀ ਗਈ। ਅੱਜ ਉਹਨਾਂ ਦਾ ਪ੍ਰਕਾਸ਼ ਪੁਰਬ ਹੈ, ਫਿਰ ਬੇਨਤੀ ਕਰਦੇ ਹਾਂ। ਉਹਨਾਂ ਦੇ ਜੀਵਨ ਵਿੱਚ ਬੜੇ ਸੁੰਦਰ ਉਦਾਹਰਨ ਦਿੱਤੀ, ਜ਼ਿਕਰ ਭਗਤ ਕਬੀਰ ਜੀ ਨੇ ਕੀਤਾ ਹੈ, ਕਿਉਂਕਿ ਭਗਤ ਨਾਮਦੇਵ ਨੇ ਸ਼ਬਦ ਉਚਾਰਿਆ ਤਰਲੋਚਨ, ਭਗਤ ਤਰਲੋਚਨ ਦੀ ਬਾਣੀ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਉਹਨਾਂ ਦੇ ਸ਼ਬਦ ਵੀ ਨੇ। ਪਰ ਜਦੋਂ ਅਜੇ ਉਸ ਮਾਰਗ ਤੇ ਨਹੀਂ ਸੀ ਚੱਲਿਆ ਭਗਤ ਤਰਲੋਚਨ, ਅਜੇ ਭਗਤੀ ਮਾਰਗ ਦਾ ਪਤਾ ਨਹੀਂ ਸੀ, ਰੱਬ ਕੀ ਹੈ, ਪਰਮਾਤਮਾ ਕੀ, ਪਤਾ ਨਹੀਂ ਸੀ। ਉਹਨੇ ਭਗਤ ਨਾਮਦੇਵ ਦੇ ਬਾਰੇ ਸੁਣਿਆ, ਵਡਿਆਈ ਸੁਣੀ, ਜਸ ਸੁਣਿਆ, ਸ਼ੋਭਾ ਸੁਣੀ ਤੇ ਨਾਮਦੇਵ ਕੋਲ ਚੱਲ ਕੇ ਆ ਗਿਆ। ਤੇ ਉਹਦੇ ਮਨ ਵਿੱਚ ਇਮੇਜ ਬਣੀ ਹੋਵੇਗੀ ਕਿ ਭਗਤ ਨਾਮਦੇਵ ਦਾ ਬੜਾ ਨਾਮ ਹੈ, ਬੜਾ ਮਹਾਨ ਪੁਰਸ਼ ਹੈ, ਸਤ ਸੰਗਤ ਕਰਦਾ ਹੈ, ਉਪਦੇਸ਼ ਦਿੰਦਾ ਹੈ। ਤੇ ਜਦੋਂ ਆਪਾਂ ਇਸ ਬਾਰੇ ਇਵੇਂ ਕਿਸੇ ਬਾਰੇ ਸੁਣਦੇ ਆ ਨਾ, ਕੋਈ ਬੰਦਾ ਰੱਬ ਦਾ ਪਿਆਰਾ ਹੈ, ਭਗਤ ਹੈ, ਸੰਤ ਹੈ, ਮਹਾਂਪੁਰਸ਼ ਹੈ, ਤੇ ਸਾਡੇ ਮਨ ਵਿੱਚ ਇਹੋ ਇਮੇਜ ਬਣਦੀ ਹੈ ਨਾ ਵੀ ਜਦੋਂ ਮੈਂ ਉਹਨੂੰ ਮਿਲਣ ਜਾਵਾਂਗਾ, ਉਹਨੇ ਇੱਕ ਵੱਖਰਾ ਵਧੀਆ ਕੱਪੜੇ, ਅਲੱਗ ਤਰ੍ਹਾਂ ਦੇ, ਦੁਨੀਆ ਨਾਲੋਂ ਅਲੱਗ ਤਰ੍ਹਾਂ ਦੇ ਕੱਪੜੇ ਪਹਿਨੇ ਹੋਣਗੇ, ਉਹਨੇ ਵਧੀਆ ਚੋਲਾ ਪਾਇਆ ਹੋਵੇਗਾ, ਖਾਸ ਉਹਦਾ ਪਹਿਰਾਵਾ ਹੋਵੇਗਾ, ਖਾਸ ਭੇਖ ਹੋਵੇਗਾ, ਹੱਥ ਵਿੱਚ ਮਾਲਾ ਫੜੀ ਹੋਵੇਗੀ, ਕਿਸੇ ਭੋਰੇ ਵਿੱਚ ਬੈਠਾ ਹੋਵੇਗਾ। ਅਸੀਂ ਜਾਵਾਂਗੇ, ਉਹਦੇ ਚੇਲੇ ਕਹਿਣਗੇ ਬਾਬਾ ਜੀ ਤੇ ਭਗਤੀ ਕਰਦੇ ਪਏ ਨੇ, ਬਾਬਾ ਜੀ ਭੋਰੇ ਵਿੱਚ ਬੈਠੇ ਨੇ, ਅਜੇ ਮਿਲਣ ਦਾ ਟਾਈਮ ਨਹੀਂ ਹੈ, ਕੋਈ ਸਮਾਂ ਵੇਟ ਕਰੋ, ਕੋਈ ਸਮਾਂ ਉਡੀਕ ਕਰੋ, ਤੇ ਮੈਨੂੰ ਮਾਫ ਕਰ ਦਿਓ। ਤੇ ਜੇਕਰ ਤੁਸੀਂ ਉੱਥੇ ਜਾ ਕੇ ਇਹ ਕਹਿ ਦਿਓਗੇ ਨਹੀਂ ਅਸੀਂ ਤੇ ਬੜੀ ਦੂਰੋਂ ਆਏ ਹਾਂ, ਕੈਨੇਡਾ ਤੋਂ ਚੱਲ ਕੇ ਆਏ ਹਾਂ, ਸਾਡੇ ਕੋਲ ਤੇ ਟਾਈਮ ਨਹੀਂ ਹੈ, ਫਿਰ ਕਹਿ ਲੱਗੇ ਚਲੋ ਕੋਈ ਨਹੀਂ ਬਾਬਾ ਜੀ ਨੂੰ ਪੁੱਛ ਕੇ ਆਉਣੇ ਆ, ਸ਼ਾਇਦ ਜਲਦੀ ਆ ਜਾਣ। ਤੇ ਫਿਰ ਉਹਨਾਂ ਨੂੰ ਪਤਾ ਲੱਗੇਗਾ ਐਨ ਆਰ ਆਈ ਆਇਆ ਹੈ, ਫਿਰ ਜਲਦੀ ਆ ਜਾਣਗੇ, ਨਿਕਲ ਆਉਣਗੇ। ਸਾਡੇ ਮਨਾਂ ਵਿੱਚ ਇਹੋ ਜਿਹੀ ਇਮੇਜ ਬਣੀ, ਤਰਲੋਚਨ ਦੇ ਮਨ ਵਿੱਚ ਇਮੇਜ ਬਣੀ ਹੋਈ ਸੀ, ਉਹਦੇ ਮਨ ਵਿੱਚ ਤਸਵੀਰ ਬਣੀ ਹੋਈ ਸੀ ਕਿ ਨਾਮਦੇਵ ਜਿਹੜਾ ਹੈ ਨਾ ਭਗਤ ਹੈ, ਉਹਦਾ ਵੱਖਰਾ ਪਹਿਰਾਵਾ ਹੋਵੇਗਾ, ਮੱਥੇ ਤੇ ਤਿਲਕ ਹੋਵੇਗਾ, ਬੋਦੀ ਹੋਵੇਗੀ, ਕਈ ਮਾਲਾ ਪੜੀਆਂ ਹੋਣਗੀਆਂ ਤੇ ਇਸ ਤਰ੍ਹਾਂ ਉਹ ਆਪਣਾ ਕੋਈ ਕਿਸੇ ਆਸ਼ਰਮ ਦੇ ਵਿੱਚ ਬੈਠਾ ਹੋਵੇਗਾ। ਜਦੋਂ ਪੁੱਛ ਪੁਛਾ ਕੇ ਭਗਤ ਨਾਮਦੇਵ ਦੇ ਘਰ ਪਹੁੰਚਿਆ ਤਰਲੋਚਨ, ਤੇ ਕੀ ਦੇਖਦਾ ਭਗਤ ਨਾਮਦੇਵ ਆਪਣੀ ਕਿਰਤ ਕਰਦੇ ਪਏ ਨੇ, ਕਿਰਤ ਪਏ ਕਰਦੇ ਨੇ। ਉਹ ਜਿਹੜੇ ਉਸ ਵੇਲੇ ਉਹਨਾਂ ਛੀਂਬੇ ਸਨ ਜ਼ਾਤ ਦੇ, ਬਾਣੀ ਵਿੱਚ ਉਹਨਾਂ ਨੇ ਆਪ ਬਚਨ ਕੀਤਾ ਹੈ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਗੁਰੂ ਅਰਜਨ ਪਾਤਸ਼ਾਹ ਦੇ ਵਚਨ, ਨਾਮਾ ਛੀਂਬਾ ਕਬੀਰ ਜੁਲਾਹਾ ਪੂਰੇ ਗੁਰ ਤੇ ਮਤ ਪਾਈ। ਤੇ ਉਹ ਨਾ ਆਪਣੀ ਕਿਰਤ ਵਿੱਚ ਲੱਗੇ ਹੋਏ ਨੇ। ਉਦੋਂ ਜਿਹੜੇ ਖੇਸ, ਦਰੀਆਂ, ਚਾਦਰਾਂ ਆਦਿ ਬੁਣੀਆਂ ਜਾਂਦੀਆਂ ਸਨ, ਉਹਨਾਂ ਨੂੰ ਅੱਗੇ ਰੰਗ ਕਰਨਾ, ਉਹਨਾਂ ਉੱਤੇ ਠੱਪੇ ਲਾਉਣੇ, ਉਹਨਾਂ ਦੇ ਜਿਵੇਂ ਅੱਜ ਕਢਾਈ ਕੱਢਦੇ ਆ, ਅੱਜ ਤੇ ਮਸ਼ੀਨੀ ਯੁੱਗ ਹੈ ਨਾ, ਸਾਰਾ ਕੁਝ ਉੱਥੋਂ ਬਣ ਜਾਂਦਾ, ਪਰ ਉਦੋਂ ਹੱਥਾਂ ਨਾਲ ਕੀਤਾ ਜਾਂਦਾ ਸੀ। ਇਹ ਕਿਰਤ ਕਰ ਰਹੇ ਨੇ ਭਗਤ ਨਾਮਦੇਵ। ਤੇ ਤਰਲੋਚਨ ਜਾ ਕੇ ਭੁਲੇਖੇ ਵਿੱਚ ਪੈ ਗਿਆ, ਕਹਿਣ ਲੱਗਾ ਤੂੰ ਹੀ ਨਾਮਦੇਵ ਹੈ? ਭਗਤ ਨਾਮਦੇਵ ਕਹਿਣ ਲੱਗੇ ਹਾਂ ਮੇਰਾ ਨਾਮ ਨਾਮਦੇਵ ਹੈ। ਕਹਿਣ ਲੱਗੇ ਮੈਂ ਭੁੱਲ ਗਿਆ ਸੀ, ਤੂੰ ਤੇ ਤੇਰੇ ਬਾਰੇ ਸੁਣਿਆ ਤੂੰ ਬੜਾ ਵੱਡਾ ਭਗਤ ਹੈ, ਤੂੰ ਤੇ ਸੰਤ ਹੈ, ਪਰ ਮੈਂ ਚਾਹਿਆ ਕਿ ਕਿ ਵੇਖਦੇ ਤੇ ਟੁੱਟ, ਤੂੰ ਤੇ ਮਾਇਆ ਵਿੱਚ ਫਸਿਆ ਪਿਆ, ਤੂੰ ਤੇ ਮਾਇਆ ਕਮਾਈ ਜਾਂਦਾ, ਤੂੰ ਤੂੰ ਤੇ ਤੇਰੇ ਕੱਪੜੇ ਵੀ ਸੰਸਾਰੀਆਂ ਵਰਗੇ ਨੇ, ਤੂੰ ਭਗਤ ਕਿੱਥੋਂ ਦਾ ਬਣ ਗਿਆ? ਭਗਤ ਕਬੀਰ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਸ਼ਲੋਕ ਉਚਾਰਨ ਕੀਤਾ। ਪਹਿਲੀ ਗੱਲ ਤਰਲੋਚਨ ਨੇ ਭਗਤ ਨਾਮਦੇਵ ਨੂੰ ਕਹੀ, ਨਾਮਾ ਮਾਇਆ ਮੋਹਿਆ ਕਹੇ ਤਰਲੋਚਨ ਮੀਤ। ਤਰਲੋਚਨ ਕਹਿਣ ਲੱਗਿਆ ਮੈਂ ਤੇ ਤੇਰਾ ਮਿੱਤਰ ਬਣ ਕੇ ਆਇਆ ਸੀ, ਪਰ ਤੂੰ ਇੱਥੇ ਤੇ ਮਾਇਆ ਵਿੱਚ ਮੋਹਿਆ ਪਿਆ, ਤੇ ਮੈਂ ਤੇ ਤੇਰੇ ਕੋਲ ਭਗਤੀ ਦੀ ਦਾਤ ਲੈਣ ਮੈਂ ਸਿੱਖਣ ਆਇਆ ਸੀ ਰੱਬ ਦੀ ਭਗਤੀ ਕਿਵੇਂ ਕਰੀਦੀ, ਤੂੰ ਤੇ ਆਪ ਕੰਮ ਵਿੱਚ, ਤੂੰ ਤੇ ਆਪ ਮਾਇਆ ਵਿੱਚ ਮੋਹਿਆ ਪਿਆ ਹੈ। ਕਾਹੇ ਛੀਪੋ ਛਾਇ ਲੈ ਰਾਮ ਨਾ ਲਾਵੋ ਚੀਤ। ਤੂੰ ਤੇ ਕੱਪੜਿਆਂ ਉੱਤੇ ਠੱਪੇ ਲਾਈ ਜਾ ਰਿਹਾ ਹੈ, ਅੰਬਰੇ ਠੇਕੀ ਜਾ ਰਿਹਾ ਹੈ, ਤੂੰ ਤੇ ਰੱਬ ਨਾਲ ਚਿੱਤ ਜੋੜਿਆ ਹੀ ਕੋਈ ਨਹੀਂ, ਤੂੰ ਭਗਤ ਕਦੋਂ ਦਾ ਬਣ ਗਿਆ? ਇਹ ਗੱਲ ਤਰਲੋਚਨ ਨੇ ਆਣ ਕੇ ਭਗਤ ਨਾਮਦੇਵ ਮਨ ਇੱਕ ਮਿਹਣਾ ਮਾਰਿਆ ਅੱਗੋਂ, ਤੇ ਅੱਗੋਂ ਭਗਤ ਨਾਮਦੇਵ ਨੇ ਜਿਹੜਾ ਜਵਾਬ ਦਿੱਤਾ ਨਾ ਬੜਾ ਪਿਆਰਾ ਸੀ। ਨਾਮਾ ਕਹੈ, ਇਹ ਭਗਤ ਕਬੀਰ ਜੀ ਹਾਮੀ ਭਰ ਰਹੇ ਨੇ, ਭਗਤ ਕਬੀਰ ਜੀ ਉਦਾਹਰਨ ਦੇ ਰਹੇ ਨੇ। ਭਗਤ ਕਬੀਰ ਜੀ ਦੇ ਸ਼ਲੋਕਾਂ ਵਿੱਚ ਦੋ ਸ਼ਲੋਕ ਨੇ। ਨਾਮਾ ਕਹੇ ਤਰਲੋਚਨਾ, ਕੀ ਆਖਿਆ ਨਾਮਦੇਵ ਜੀ ਨੇ? ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਕਹਿਣ ਲੱਗੇ ਹੱਥਾਂ ਪੈਰਾਂ ਨਾਲ ਕੰਮ ਕਰੀ ਜਾ, ਇਹ ਨਹੀਂ ਪਰਮਾਤਮਾ ਕਹਿੰਦਾ ਕਿ ਤੂੰ ਕਿਰਤ ਛੱਡ ਜਾ, ਤੂੰ ਹੱਥ ਪੈਰ ਹਿਲਾਉਣੋਂ ਬੰਦ ਕਰ ਦੇ। ਨਹੀਂ ਨਹੀਂ, ਤੂੰ ਹੱਥਾਂ ਪੈਰਾਂ ਨਾਲ ਕੰਮ ਕਰੇ ਜਾਂ ਪੈਰਾਂ ਨਾਲ ਤੂੰ ਕੰਮ ਕਰਨ ਵਾਸਤੇ ਚੱਲ ਕੇ ਜਾ, ਹੱਥਾਂ ਦੇ ਨਾਲ ਕਿਰਤ ਕਰ, ਪਰ ਆਪਣਾ ਚਿੱਤ ਦੇ ਵਿੱਚ ਤੂੰ ਸੱਚ ਨੂੰ ਵਸਾ ਕੇ ਰੱਖ। ਆਪਣੇ ਚਿੱਤ ਵਿੱਚ ਹਮੇਸ਼ਾ ਚੇਤੇ ਰੱਖ ਕਿ ਮੈਂ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਕੰਮ ਨਹੀਂ ਕਰਨਾ, ਕਿਹੜਾ ਕੰਮ ਮੇਰੇ ਵਾਸਤੇ ਚੰਗਾ ਹੈ, ਕਿਹੜਾ ਕੰਮ ਮੇਰੇ ਵਾਸਤੇ ਮਾੜਾ ਹੈ, ਸਾਨੂੰ ਚੇਤੇ ਰੱਖਣ ਦੀ ਲੋੜ ਹੈ। ਸੱਚੀ ਭਗਤੀ ਇਹੀ ਹੈ, ਗੁਰੂ ਦੀ ਭਗਤੀ ਹੈ ਕਿ ਸਾਨੂੰ ਜਦੋਂ ਆਪਾਂ ਗੁਰੂ ਕੋਲ ਆਉਂਦੇ ਹਾਂ ਨਾ, ਸਾਨੂੰ ਪਤਾ ਲੱਗ ਜਾਂਦਾ ਕਿ ਗੁਰੂ ਪਾਤਸ਼ਾਹ ਮੈਨੂੰ ਕਿਹੜਾ ਕੰਮ ਕਰਨ ਤੋਂ ਵਰਜਦੇ ਨੇ ਤੇ ਕਿਹੋ ਜਿਹਾ ਕੰਮ ਕਰਨ ਵਾਸਤੇ ਮੈਨੂੰ ਕਹਿੰਦੇ ਕਹਿੰਦੇ ਨੇ। ਆਪਾਂ ਵੀ ਕਿਰਤਕਾਰ ਕਰਦਿਆਂ, ਕੰਮ ਕਰਦਿਆਂ, ਜੀਵਨ ਦੀ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਪਰਮਾਤਮਾ ਦਾ ਨਾਮ ਜਪ ਸਕਦੇ ਹਾਂ, ਉਹਦਾ ਸਿਮਰਨ ਕਰ ਸਕਦੇ ਹਾਂ, ਉਹਦੀ ਗੱਲ ਚੇਤੇ ਰੱਖ ਸਕਦੇ ਹਾਂ। ਫਿਰ ਭਗਤ ਨਾਮਦੇਵ ਨੇ ਉਹਨੂੰ ਸਮਝਾਇਆ ਵੀ, ਨਾਮਦੇਵ ਨੇ ਸਮਝਾਇਆ ਵੀ, ਉਦਾਹਰਨਾਂ ਦਿੱਤੀਆਂ। ਪਹਿਲੇ ਉਦਾਹਰਨ ਉਹਨਾਂ ਨੇ ਸੁਨਾਰੇ ਦੀ ਦਿੱਤੀ। ਕਹਿਣ ਲੱਗੇ, ਕਦੇ ਸੁਨਾਰੇ ਦੀ ਦੁਕਾਨ ਤੇ ਗਿਆ ਤਰਲੋਚਨ ਜੀ? ਤਰਲੋਚਨ ਕਹਿੰਦਾ, ਹਾਂ ਗਿਆ। ਸੁਨਾਰੇ ਦੀ ਦੁਕਾਨ ਤੇ ਜਾ ਕੇ ਵੇਖ, ਕਿਸੇ ਜਵੈਲਰ ਦੀ ਦੁਕਾਨ ਤੇ ਜਾਓ, ਅੱਜ ਤੇ ਉਹ ਵੀ ਸਾਰਾ ਮਸ਼ੀਨਾਂ ਨਾਲ ਸਾਰੇ ਗਹਿਣੇ ਤਿਆਰ ਹੁੰਦੇ ਨੇ, ਪਰ ਕੁਝ ਸਮਾਂ ਦਸ ਬਾਰਾਂ ਸਾਲ ਪੰਦਰਾਂ ਸਾਲ ਪਿੱਛੇ ਚਲੇ ਜਾਓ, ਹੱਥਾਂ ਦੇ ਨਾਲ ਤਿਆਰ ਕਰਿਆ ਕਰਦੇ ਸਨ। ਗਹਿਣੇ ਨੂੰ ਹੱਥਾਂ ਨਾਲ ਤਿਆਰ ਕੀਤਾ ਜਾਂਦਾ ਸੀ। ਅੱਜ ਵੀ ਕਈਆਂ ਥਾਵਾਂ ਤੇ ਸੁਨਾਰੇ ਉਹ ਹੱਥਾਂ ਦੇ ਨਾਲ ਗਹਿਣਿਆਂ ਦੀ ਪਾਲਿਸ਼ ਕਰਦੇ ਨੇ, ਘੜਦੇ ਹੁੰਦੇ ਨੇ, ਟਾਂਕੇ ਲਾਉਂਦੇ ਹੁੰਦੇ ਨੇ। ਕਹਿਣ ਲੱਗੇ, ਜਦੋਂ ਕੋਈ ਗ੍ਰਾਹਕ, ਜਦੋਂ ਕੋਈ ਕਸਟਮਰ ਉਹਨਾਂ ਦੇ ਕੋਲ ਜਾਂਦਾ ਹੈ ਨਾ, ਤੇ ਸੋਨੇ ਦੇ ਬਾਅਦ ਭਾਅ ਪੁੱਛਦਾ ਹੈ, ਰੇਟ ਪੁੱਛਦਾ ਹੈ, ਰੇਟ ਪੁੱਛਦਾ ਹੈ, ਤੇ ਸੁਨਾਰਾ ਆਪਣੇ ਮੂੰਹ ਤੋਂ ਨਾ ਰੇਟ ਦੱਸੀ ਜਾਂਦਾ ਹੈ ਵੀ ਅੱਜ ਆਹ ਰੇਟ ਹੈ, ਆਹ ਗਹਿਣਾ ਐਨੇ ਦਾ ਬਣੇਗਾ, ਆਹ ਐਨੇ ਦਾ ਬਣੇਗਾ, ਪਰ ਨਾਲ ਨਾਲ ਆਪਣੇ ਹੱਥਾਂ ਦੇ ਨਾਲੋਂ ਕੰਮ ਵੀ ਕਰ ਰਹੀ ਹੈ। ਜਿਹੜਾ ਕੰਮ ਹੈ ਨਾ, ਜੋ ਕੰਮ ਗਹਿਣੇ ਘੜਨ ਦੀ ਕਰ ਰਿਹਾ ਨਾ, ਉਹ ਨਾਲ ਨਾਲ ਕੰਮ ਵੀ ਕਰੀ ਜਾ ਰਹੀ ਹੈ। ਭਗਤ ਨਾਮਦੇਵ ਨੇ ਉਦਾਹਰਨ ਦਿੱਤੀ, ਕਹਿਣ ਲੱਗੇ, ਮਨ ਰਾਮ ਨਾਮਾ ਬੇਦੀਅਲੇ ਜੈਸੇ ਕਣਕ ਕਲਾ ਚਿੱਤ ਮਾਂਡੀਅਲੇ। ਜਿਸ ਤਰ੍ਹਾਂ ਉਹਨੇ ਆਪਣੇ ਚਿੱਤ ਨੂੰ ਸੋਨੇ ਘੜਨ ਵਿੱਚ ਜੋੜਿਆ, ਪਰ ਮੂੰਹ ਤੋਂ ਗੱਲਾਂ ਵੀ ਕਰੀ ਜਾ ਰਿਹਾ। ਫਿਰ ਦੂਜੀ ਉਦਾਹਰਨ, ਸ਼ਬਦ ਸ਼ੁਰੂ ਹੋਇਆ ਇੱਥੋਂ, ਇਹ ਉਰਾਹ ਵਾਲੀ ਪੰਕਤੀ ਸੀ। ਕਹਿਣ ਲੱਗੇ, ਆਮੀ ਲੈ ਕਾਗਦ।